ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਬਿਮਾਰੀਆਂ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਦਿਲ ਤੇ ਗੁਰਦੇ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਟੁੱਟੀਆਂ ਹੱਡੀਆਂ ਜੁੜ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸ਼ੈਤਾਨ ਤੰਗ ਪਰੇਸ਼ਾਨ ਕਰਦਾ ਪ੍ਰਭੂ ਜੀ, ਅੱਜ ਉਹ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਆ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਜੋ ਸ਼ੈਤਾਨ ਨੇ ਰਸਤੇ ਬੰਦ ਕੀਤੇ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਕਾਰੋਬਾਰ ਬੰਦ ਹੋਏ ਪਏ ਆ ਪ੍ਰਭੂ ਜੀ, ਅੱਜ ਤੇਰੇ ਨਾਮ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ, ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪਾਕ ਰੂਹ, ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ ਪਾਕ ਰੂਹ, ਤੇਰਾ ਸਵਾਗਤ ਹੋ ਪ੍ਰਭੂ ਜੀ। ਪਾਕ ਰੂਹ ਤੇਰਾ ਸਵਾਗਤ ਕਰਦੇ ਹਾਂ ਅਸੀਂ, ਆਪਣੀ ਚਰਚ 'ਚ ਤੇਰਾ ਸਵਾਗਤ ਕਰਦੇ ਹਾਂ ਅਸੀਂ, ਆਪਣੇ ਘਰਾਂ 'ਚ ਤੇਰਾ ਸਵਾਗਤ ਕਰਦੇ ਹਾਂ ਅਸੀਂ, ਆਪਣੇ ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਹਾਂ। ਆ ਪਾਕ ਰੂਹ, ਆਓ ਪਾਕ ਰੂਹ, ਆਓ ਪਾਕ ਰੂਹ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਪ੍ਰਭੂ, ਇਹ ਤੇਰੇ ਚੁਣੇ ਹੋਏ ਲੋਕ ਹੈ ਪ੍ਰਭੂ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਬੱਚਿਆਂ ਨੂੰ ਛੂਓ ਪ੍ਰਭੂ ਜੀ, ਇਹਨਾਂ ਦੇ ਬਜ਼ੁਰਗਾਂ ਨੂੰ ਛੂਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ। ਅੱਜ ਇਹਨਾਂ ਦੇ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਸ਼ੈਤਾਨ ਨੇ ਰਸਤੇ ਬੰਦ ਕੀਤੇ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਕਾਰੋਬਾਰ ਬੰਦ ਹੋਏ ਪਏ ਆ ਪ੍ਰਭੂ ਜੀ, ਅੱਜ ਤੇਰੇ ਨਾਮ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ, ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਬਿਮਾਰੀਆਂ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਦਿਲ ਤੇ ਗੁਰਦੇ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਟੁੱਟੀਆਂ ਹੱਡੀਆਂ ਜੁੜ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸ਼ੈਤਾਨ ਤੰਗ ਪਰੇਸ਼ਾਨ ਕਰਦਾ ਪ੍ਰਭੂ ਜੀ, ਅੱਜ ਉਹ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਆ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਰਸੌਲੀਆਂ ਪੱਥਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਕਰਜ਼ਿਆਂ ਤੋਂ ਆਜ਼ਾਦ ਹੋ ਜਾਣ ਪ੍ਰਭੂ ਜੀ। ਉਹ ਗਰੀਬੀ ਦੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਘਰਾਂ 'ਚ ਨਸ਼ੇ ਵਾਲੀ ਦੁਸ਼ਟ ਆਤਮਾ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਜੋ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋਈਆਂ ਪਈਆਂ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਨਸ਼ਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ।
ਉਹ ਗੁੱਸੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਉਹ ਲੜਾਈ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਪ੍ਰਭੂ, ਇਹਨਾਂ ਦੇ ਘਰਾਂ 'ਚ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰ ਭੀੜੇ ਹੋ ਜਾਣ ਪ੍ਰਭੂ ਜੀ, ਅਜੇ ਬਰਕਤਾਂ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਕੱਚਿਆਂ ਘਰਾਂ 'ਚ ਅੱਜ ਪੱਕਿਆਂ ਘਰਾਂ 'ਚ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਕੰਮ ਅਧੂਰੇ ਪਏ ਆ ਜੋ ਪੂਰੇ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਪੂਰੇ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਐਸੇ ਐਸੇ ਸਾਲ 'ਚ ਇਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਬੱਚੇ ਨੌਕਰੀਆਂ ਨਾਲ ਬਲੈਸ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਵਧੀਆ ਪੜ੍ਹਾਈਆਂ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰ 'ਚ ਬਰਕਤ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਹੱਥਾਂ 'ਤੇ ਬਰਕਤ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਇਹ ਸਾਈਕਲਾਂ ਤੋਂ ਸਕੂਟਰਾਂ 'ਤੇ ਜਾਣ, ਸਕੂਟਰਾਂ ਤੋਂ ਮੋਟਰਸਾਈਕਲਾਂ 'ਤੇ ਜਾਣ, ਗੱਡੀਆਂ 'ਤੇ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰੇ ਵੱਡੀਆਂ ਵੱਡੀਆਂ ਗੱਡੀਆਂ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਇੰਨਾ ਕੁ ਦਿਓ ਮੇਰੇ ਪਿਤਾ ਪਰਮੇਸ਼ਰ, ਸੱਚਮੁੱਚ ਇਹਨਾਂ ਨੂੰ ਰੱਖਣ ਨੂੰ ਥਾਂ ਥੋੜ੍ਹਾ ਹੋ ਜੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਬਾਈਬਲ 'ਚ ਲਿਖਿਆ, ਮੈਂ ਤੈਨੂੰ ਡੁੱਲਦਾ ਡੁੱਲਦਾ ਨਾਪ ਕੇ ਭਰ ਭਰ ਕੇ ਦੇਊਂਗਾ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰੇ ਝਰੋਖੇ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰੇ ਸਮਾਨ ਦੇ ਝਰੋਖੇ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਚੁਣਿਆ ਹੋਇਆ ਕੋਈ ਗਰੀਬ ਨਾ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ। ਅਸੀਂ ਰਾਜਿਆਂ ਦੇ ਰਾਜੇ ਦੇ ਬੇਟੇ ਆ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗਰੀਬੀ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗਰੀਬੀ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਬੱਚਾ ਕੋਈ ਗਰੀਬ ਨਾ ਰਵੇ ਮੇਰੇ ਪਿਤਾ ਪਰਮੇਸ਼ਰ ਜੀ। ਸਾਡੀਆਂ ਸ਼ਰਮਿੰਦਗੀਆਂ ਨੂੰ ਦੂਰ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਦੀ ਸ਼ਰਮਿੰਦਗੀ ਨੂੰ ਦੂਰ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਪ੍ਰਭੂ ਕਰ ਸਕਦਾ ਜੋ ਕੰਮ ਕੋਈ ਨਹੀਂ ਕਰ ਸਕਦਾ ਪ੍ਰਭੂ ਜੀ, ਉਹ ਤੂੰ ਕਰ ਸਕਦਾ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਲਈ ਕੋਈ ਕੰਮ ਔਖਾ ਨਹੀਂ ਮੇਰੇ ਪਿਤਾ ਪਰਮੇਸ਼ਰ। ਤੂੰ ਦਿਲ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਬੱਚਿਆਂ ਨੂੰ ਛੂਹ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਘਰਾਂ 'ਚ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਮੇਰੇ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਪ੍ਰਭੂ ਜੀ। ਮੇਰੇ ਨਾਲ ਨਾਲ ਬੋਲੋ, ਮੈਂ ਬੇਚੈਨ ਨਹੀਂ ਹਾਂ, ਮੈਂ ਬਿਲਕੁਲ ਬੇਚੈਨ ਨਹੀਂ ਹਾਂ। ਮੈਂ ਪਰਮੇਸ਼ਰ ਦੇ ਪਾਸ ਹਾਂ, ਮੈਂ ਪਰਮੇਸ਼ਰ ਦੇ ਸਾਹਮਣੇ ਹਾਂ।
ਪਵਿੱਤਰ ਆਤਮਾ ਜੀ, ਮੇਰੀ ਬੇਚੈਨੀ ਜਾ ਚੁੱਕੀ ਹੈ। ਪਵਿੱਤਰ ਆਤਮਾ ਜੀ, ਮੈਂ ਤੇਰੇ ਪਾਸ ਹਾਂ, ਮੈਨੂੰ ਆਪ ਚਾਹੀਦਾ ਹੈ, ਮੈਨੂੰ Chamatkar ਨਹੀਂ, ਮੈਨੂੰ Chamatkar ਕਰਨ ਵਾਲਾ ਪਰਮੇਸ਼ਰ ਚਾਹੀਦਾ ਹੈ। ਪਰਮੇਸ਼ਰ ਜੀ, ਪਰਮੇਸ਼ਰ ਜੀ, ਮੈਨੂੰ Chamatkar ਨਹੀਂ, ਮੈਨੂੰ Chamatkar ਕਰਨ ਵਾਲਾ ਪਰਮੇਸ਼ਰ ਚਾਹੀਦਾ ਹੈ। ਮੈਂ ਉਹ ਹਰ ਹਿੱਸੇ ਨੂੰ ਛੱਡਦੀ ਹਾਂ ਜੋ ਪ੍ਰਭੂ ਯੀਸ਼ੂ ਕਹਿੰਦਾ ਹੈ। ਮੈਂ ਹਮੇਸ਼ਾ ਉਹ ਕੰਮ ਕਰਾਂਗੀ ਜੋ ਪ੍ਰਭੂ ਯੀਸ਼ੂ ਮਸੀਹ ਨੂੰ ਪਸੰਦ ਹੈ। ਮੇਰਾ ਘਰ ਪਵਿੱਤਰ ਆਤਮਾ ਨਾਲ ਭਰ ਗਿਆ ਹੈ। ਮੇਰੇ ਘਰ ਦੇ ਅੰਦਰ ਪਵਿੱਤਰ ਆਤਮਾ ਦੇ ਫੈਸਲੇ ਡਨ ਹੋ ਚੁੱਕੇ ਹੈ। ਮੇਰੇ ਬੱਚਿਆਂ ਦੇ ਅੰਦਰ ਪਵਿੱਤਰ ਆਤਮਾ ਦੇ ਫੈਸਲੇ ਡਨ ਹੋ ਚੁੱਕੇ ਹੈ। ਜੋ ਪ੍ਰਭੂ ਯੀਸ਼ੂ ਨੇ ਕਿਹਾ, ਮੈਂ ਆਪਣੇ ਘਰ 'ਤੇ ਲਾਗੂ ਕਰਦੀ ਹਾਂ। ਜੋ ਪ੍ਰਭੂ ਯੀਸ਼ੂ ਨੇ ਕਿਹਾ, ਮੈਂ ਆਪਣੇ ਘਰ 'ਤੇ ਲਾਗੂ ਕਰਦੀ ਹਾਂ। ਪਵਿੱਤਰ ਆਤਮਾ ਜੀ, ਮੇਰੇ ਘਰ ਵਿੱਚ ਆਓ। ਪਵਿੱਤਰ ਆਤਮਾ ਜੀ, ਮੇਰੀ ਚਰਚ ਵਿੱਚ ਆਓ। ਪਵਿੱਤਰ ਆਤਮਾ ਜੀ, ਮੇਰੇ ਦਿਲ ਵਿੱਚ ਆਓ। ਪਵਿੱਤਰ ਆਤਮਾ ਜੀ, ਮੈਨੂੰ ਹੋਰ ਇਸਤੇਮਾਲ ਕਰੋ। ਮੇਰੀ ਜ਼ਿੰਦਗੀ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ। ਮੇਰੀ ਜ਼ਿੰਦਗੀ, ਦਿਲ 'ਤੇ ਹੱਥ ਰੱਖ ਕੇ ਕਹੋ, ਮੇਰੀ ਜ਼ਿੰਦਗੀ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ, ਤੇਰੀ ਮਰਜ਼ੀ ਪੂਰੀ ਹੋਵੇ। ਮੈਂ ਤੇਰਿਆਂ ਰਾਹਾਂ 'ਤੇ ਚੱਲਾਂ, ਜਿਹੜੇ ਰਾਹਾਂ 'ਤੇ ਤੂੰ ਮੈਨੂੰ ਚਲਾਵੇਂ, ਮੈਂ ਉਹਨਾਂ ਰਾਹਾਂ 'ਤੇ ਚੱਲਾਂ। ਪਵਿੱਤਰ ਆਤਮਾ ਜੀ, ਮੇਰੇ ਦਿਲ ਵਿੱਚ ਆਓ, ਮੇਰੇ ਘਰ ਵਿੱਚ ਆਓ, ਮੇਰੇ ਬੱਚਿਆਂ ਦੀ ਜ਼ਿੰਦਗੀ 'ਚ ਆਓ। ਪਵਿੱਤਰ ਆਤਮਾ ਜੀ, ਮੇਰੇ ਦਿਲ ਵਿੱਚ ਆਓ, ਮੇਰੀ ਜ਼ਿੰਦਗੀ ਵਿੱਚ ਆਓ, ਮੈਨੂੰ ਹੋਰ ਇਸਤੇਮਾਲ ਕਰੋ, ਮੈਂ ਹੋਰ ਅੱਗੇ ਵਧਾਂ, ਮੈਂ ਤੇਰਾ ਸੁਸਮਾਚਾਰ ਲੋਕਾਂ ਨੂੰ ਸੁਣਾਵਾਂ, ਮੈਂ ਵੱਡੀਆਂ ਗਵਾਹੀਆਂ ਦੇ ਨਾਲ ਆਵਾਂ, ਮੈਂ ਵੱਡੀਆਂ ਗਵਾਹੀਆਂ ਦੇ ਨਾਲ ਆਵਾਂ। ਪਰਮੇਸ਼ਰ ਜੀ, ਮੈਨੂੰ ਇਸਤੇਮਾਲ ਕਰੋ। ਪਰਮੇਸ਼ਰ, ਮੈਨੂੰ ਇਸਤੇਮਾਲ ਕਰੋ। ਮੈਂ ਹਾਲਾਤ ਦੇਖ ਕੇ ਪਿੱਛੇ ਨਾ ਮੁੜਾਂ, ਮੈਂ ਹੋਰ ਅੱਗੇ ਵਧਾਂ। ਮੈਂ ਤੈਨੂੰ ਆਪਣੇ ਜੀਵਨ 'ਚ ਵੇਖਣਾ ਚਾਹੁੰਦੀ ਹਾਂ। ਮੈਂ ਆਪਣੀ ਜ਼ਿੰਦਗੀ 'ਚ ਪਰਮੇਸ਼ਰ ਤੈਨੂੰ ਵੇਖਣਾ ਚਾਹੁੰਦੀ ਹਾਂ।
ਪਰਮੇਸ਼ਵਰ ਜੀ, ਮੈਨੂੰ Chamatkar ਨਹੀਂ, ਮੈਨੂੰ Chamatkar ਕਰਨ ਵਾਲਾ ਪਰਮੇਸ਼ਰ ਚਾਹੀਦਾ ਵੈ। ਮੈਨੂੰ Chamatkar ਕਰਨ ਵਾਲਾ ਪਰਮੇਸ਼ਰ ਚਾਹੀਦਾ ਵੈ। ਤੂੰ ਮੇਰੀ ਜ਼ਿੰਦਗੀ 'ਚ ਆ, ਮੇਰੇ ਦਿਲ ਵਿੱਚ ਆ। ਆਓ ਪਵਿੱਤਰ ਆਤਮਾ, ਆਓ ਪਵਿੱਤਰ ਆਤਮਾ। ਮੇਰਾ ਦਿਲ ਖਾਲੀ ਆ ਪ੍ਰਭੂ ਜੀ, ਮੈਨੂੰ ਭਰ ਦਿਓ ਪਵਿੱਤਰ ਆਤਮਾ ਨਾਲ ਪ੍ਰਭੂ ਜੀ, ਇਹਨੂੰ ਭਰ ਦਿਓ ਪਵਿੱਤਰ ਆਤਮਾ ਨਾਲ ਪ੍ਰਭੂ ਜੀ। ਅੱਜ ਮੈਂ ਭਰ ਕੇ ਹੀ ਜਾਣਾ ਪ੍ਰਭੂ ਜੀ। ਅੱਜ ਮੈਂ ਪਾਕ ਰੂਹ ਨੂੰ ਘਰ ਲੈ ਕੇ ਜਾਣਾ ਪ੍ਰਭੂ ਜੀ। ਅੱਜ ਮੈਂ ਪਾਕ ਰੂਹ ਨੂੰ ਘਰ ਲੈ ਕੇ ਜਾਣਾ ਪ੍ਰਭੂ ਜੀ। ਮੈਂ ਅੱਜ ਖਾਲੀ ਨਹੀਂ ਜਾਣਾ ਪ੍ਰਭੂ ਜੀ। ਮੈਂ ਤੈਨੂੰ ਨਾਲ ਲੈ ਕੇ ਜਾਣਾ ਪ੍ਰਭੂ ਜੀ। ਮੈਂ ਤੈਨੂੰ ਨਾਲ ਲੈ ਕੇ ਜਾਣਾ ਪ੍ਰਭੂ ਜੀ। ਆਓ ਮੇਰੇ ਪਿਤਾ ਪਰਮੇਸ਼ਵਰ ਜੀ, ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਜਦੋਂ ਮੈਂ ਆਪਦੇ ਘਰ ਦੇ ਵਿੱਚ ਜਾਵਾਂ ਪ੍ਰਭੂ ਜੀ, ਤੂੰ ਮੇਰੇ ਨਾਲ ਹੋਵੇਂ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਸਾਡੇ ਘਰਾਂ ਦੇ ਹਾਲਾਤ ਬਦਲ ਜਾਣ ਪ੍ਰਭੂ ਜੀ। ਉਹ ਸਾਡੇ ਘਰਾਂ ਦੇ ਹਾਲਾਤ ਬਦਲ ਜਾਣ ਪ੍ਰਭੂ ਜੀ। ਸੱਚਮੁੱਚ ਪ੍ਰਭੂ, ਜਦੋਂ ਮੈਂ ਘਰ 'ਚ ਜਾਵਾਂ ਪ੍ਰਭੂ, ਤੂੰ ਮੇਰੇ ਨਾਲ ਮੇਰੇ ਘਰ ਚੱਲ ਪ੍ਰਭੂ ਜੀ, ਸਾਡੇ ਘਰ ਚੱਲ ਪ੍ਰਭੂ ਜੀ। ਮੈਂ ਤੈਨੂੰ ਨਾਲ ਲੈ ਕੇ ਜਾਣਾ ਮੇਰੇ ਪਿਤਾ ਪਰਮੇਸ਼ਰ। ਸੱਚਮੁੱਚ ਸਾਡੇ ਘਰਾਂ ਦੇ ਹਾਲਾਤ ਬਦਲ ਜਾਣ ਪ੍ਰਭੂ ਜੀ। ਸੱਚਮੁੱਚ ਇਹਨਾਂ ਦੇ ਘਰਾਂ ਦੇ ਹਾਲਾਤ ਬਦਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਅੱਜ ਦਾ ਵਚਨ ਸਭ ਨੇ ਅੰਗੀਕਾਰ ਕੀਤਾ ਪ੍ਰਭੂ। ਅੱਜ ਇਹ ਆਪਦੇ ਮੂੰਹੋਂ ਇਹਨਾਂ ਨੇ ਅੰਗੀਕਾਰ ਕੀਤਾ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਇਹਨਾਂ ਦੇ ਦਿਲਾਂ ਦੇ ਵਿੱਚ ਆਓ ਪ੍ਰਭੂ, ਹਰ ਇੱਕ ਦੇ ਦਿਲ ਦੇ ਵਿੱਚ ਆਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੇ ਘਰਾਂ 'ਚੋਂ ਵੈਰ ਵਿਰੋਧ ਨਿਕਲ ਜਾਵੇ ਪ੍ਰਭੂ। ਉਹ ਚੁਗਲੀ ਨਿੰਦਿਆ ਵਾਲਾ ਦੁਸ਼ਟ ਆਤਮਾ ਪ੍ਰਭੂ, ਜੈਲਸੀ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਇਹਨਾਂ ਦੇ ਪਰਿਵਾਰ ਇਕਜੁੱਟ ਹੋਣ ਪ੍ਰਭੂ ਜੀ। ਇਹਨਾਂ ਦੇ ਘਰ 'ਚ ਸ਼ਾਂਤੀ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਜੋ ਤੈਨੂੰ ਕੰਮ ਪਸੰਦ ਆ, ਉਹਨਾਂ ਦੇ ਘਰਾਂ 'ਚ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਆ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਅੱਜ ਦੇ ਬੰਦਗੀ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਅੱਜ ਦੇ ਬੀਜ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਦੀਆਂ ਗਵਾਹੀਆਂ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਦੇ ਬਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਜੋ ਅੱਜ ਲੰਗਰ ਵਾਸਤੇ ਭਾਈ ਚੌਲ ਦੇ ਕੇ ਗਿਆ ਪ੍ਰਭੂ ਜੀ, ਉਹਨਾਂ ਦੇ ਹੱਥਾਂ ਨੂੰ ਛੂਹੋ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਤੇਰੀ ਸੰਗਤ ਵਾਸਤੇ ਪ੍ਰਭੂ ਅੱਜ ਚੌਲ ਬਣਿਆ ਪ੍ਰਭੂ, ਉਹ ਜਿਹਦੇ ਘਰੋਂ ਆਇਆ ਪ੍ਰਭੂ, ਉਹਨਾਂ ਦੇ ਘਰ ਨੂੰ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੇ ਘਰ ਨੂੰ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਵਰ। ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਆਪਣੇ ਆਪ ਨੂੰ, ਆਪਦੇ ਪੂਰੇ ਪਰਿਵਾਰ ਨੂੰ ਲੈ ਕੇ ਪ੍ਰਭੂ, ਆਪਦੀ ਕਲੀਸਿਆ ਨੂੰ ਲੈ ਕੇ ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਨੂੰ ਮੇਰੇ ਪਿਤਾ ਪਰਮੇਸ਼ਰ, ਆਪਦੇ ਬੱਚਿਆਂ ਨੂੰ, ਆਪਦੀ ਕਲੀਸਿਆ ਨੂੰ ਪ੍ਰਭੂ, ਇਹਨਾਂ ਦੇ ਪਰਿਵਾਰਾਂ ਨੂੰ ਪ੍ਰਭੂ ਜੀ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ। ਇਹਨਾਂ ਦੇ ਕਾਰੋਬਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ। ਹਰ ਇੱਕ ਦੀ ਜ਼ਿੰਦਗੀ 'ਚ ਤੇਰੀ ਮਰਜ਼ੀ ਪੂਰੀ ਹੋਵੇ ਪ੍ਰਭੂ। ਤੂੰ ਅੱਜ ਨਵੇਂ ਬਲ ਦੇ ਨਾਲ ਭਰਿਆ ਪ੍ਰਭੂ ਜੀ। ਸੱਚਮੁੱਚ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ।
ਆਮੀਨ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ।